ਇਸਰ ਜੇ ਜਲਵਾਟ ਜਿਹੜੀ ਰਿਕਵਰੀ ਹੋ ਗਈ ਹੈ ਤੇ ਕੋਈ ਵੀ ਕੋਈ ਪ੍ਰੋਬਲਮ ਨਹੀਂ ਸਚੂ ਥਾਣਾ ਸਿਟੀ ਮੋਰ ਦੀ ਟੀਮ ਵੱਲੋਂ ਰਾਤ ਨੂੰ ਲੇਟ ਨਾਈਟ ਡਸਟ ਕੀਤੀ ਜਾ ਰਹੀ ਸੀ ਜਦੋਂ ਇਹ ਪਿੰਡ ਰਥਰੀਆਂ ਵੱਲੋਂ ਜਾ ਰਹੇ ਸੀ ਤਾਂ ਰਸਤੇ ਜਿਨ੍ਹਾਂ ਨੂੰ ਕਾਲੇ ਰੰਗ ਦੀ ਯੂਪੀ ਨੰਬਰ ਦੀ ਸਕੋਰਪੀਓ ਗੱਡੀ ਖੜੀ ਦੇ ਸੀ ਉਹਦੇ ਵਿੱਚ ਕੋਈ ਦੋ ਲੜਕੇ ਬੈਠੇ ਸੀਗੇ ਉਹ ਕੋਈ ਲਫਾਫੇ ਦੀ ਥੋੜਾ ਫਰਾਲੀ ਕਰ ਰਹੇ ਸੀ ਜਦੋਂ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਤਾਂ ਉਹਨਾਂ ਤੋਂ 3.5 ਕਿਲੋ ਫੀਮ ਬਰਾਮਦ ਹੋਈ ਕਿੱਥੋਂ ਦੇ ਹਨ ਵਾਲੇ ਸੀ ਇਹ ਸ਼ਾਹਜਹਾਂਪੁਰ ਯੂਪੀ ਦੇ ਇੱਕ ਰਹਿਣ ਵਾਲਾ ਇੱਕ ਫਾਗਲ ਕਾ ਜ਼ਿਲ੍ਹੇ ਦਾ ਦੋਸ਼ੀ ਰਹਿਣ ਵਾਲਾ ਉਹ ਜਿਹੜਾ ਹੈਗਾ ਅੱਜ ਹੀ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਉਹ ਉਹਦੇ ਵਿੱਚ ਅਸੀਂ ਅੱਗੇ ਫਰਦਰ ਪੁੱਛਗਛ ਕਰਕੇ ਅੱਗੇ ਜੋ ਵੀ ਹਾਲਾਤ ਹੋਏ ਉਹ ਤੇ ਕਾਰਵਾਈ ਕਰਾਂਗੇ। ਅਜੋ ਪਹਿਲਾਂ ਹੀ ਮਾਮਲੇ ਚੱਲੇ ਨੂੰ ਆਓ ਅੱਜ ਇਹਨਾਂ ਦਾ ਜਿਹੜਾ ਸਾਰਾ ਬੈਕਗ੍ਰਾਉਂਡ ਡਾਟਾ ਲੈ ਰਹੇ ਆਂ ਅਸੀਂ ਜਿਹੜਾ ਸਬੰਧਕ ਥਾਣੇ ਜਿੱਥੋਂ ਦੇ ਰਹਿਣ ਵਾਲੇ ਉੱਥੋਂ ਅਸੀਂ ਇਹਦੀ ਸਾਰੀ ਇਹਨਾਂ ਦੀਆਂ ਡਿਟੇਲਸ ਮੰਗਵਾ ਰਹੇ ਹਾਂ। ਕੀ ਕਹਿਣਾ ਚਾਹਾਂਗਾ ਜਿਹੜੇ ਲੋਕ ਸਰਕਾਰੀ ਉਸ ਨੂੰ ਇਨਫੋਰਮੇਸ਼ਨ ਬੈਂਕ ਤੋਂ ਅੰਦਰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹਾਂਗਾ ਉਹਨਾਂ ਨੂੰ ਇਹ ਹੀ ਅਪੀਲ ਹੈ ਸਾਡੀ ਕਿ ਬਿਨਾ ਕਿਸੇ ਡਰ ਪਏ ਤੋਂ ਸਾਨੂੰ ਕੋਈ ਵੀ ਇਤਲਾਹ ਦੇ ਸਕਦੇ ਆ ਜਿਉਂ ਉਹਨਾਂ ਦਾ ਨਾਮ ਨਾ ਦੋਖਤ ਰੱਖਿਆ ਜਾਊਗਾ ਤੇ ਜੋ ਵੀ ਜੇਕਰ ਇਤਲਾਹ ਸੱਚੀ ਹੋਈ ਤਾਂ ਉਤੇ ਠੋਸ ਕਾਰਵਾਈ ਕੀਤੀ ਜਾਵੇਗੀ